ਮੇਰਾ ਨਾਮ ਸਰੂਪ ਸਿੰਘ ਜੀ ਆ ਜੀ। ਅਸੀਂ ਆ ਜਿਹੜਾ ਛੱਪੜ ਓਵਰਫਲੋ ਹੋਇਆ ਪਿਆ, ਇਹ ਤੋਂ ਬਹੁਤ ਪਰੇਸ਼ਾਨ ਆ। ਸਾਡੇ ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਾ, ਪੈਪ ਬੰਦ ਵਾ, ਬੁਰਾ ਹਾਲ ਸਾਡਾ ਹੋਇਆ ਪਿਆ ਵਾ। ਸਕੂਲ ਨੂੰ ਬੱਚੇ ਜਾਂਦੇ ਆ, ਉਹ ਵੀ ਸਵੇਰੇ ਸਾਨੂੰ ਛੱਡ ਕੇ ਆਉਣੇ ਬੜੇ ਔਖੇ ਆ। ਬੱਚਿਆਂ ਦੇ ਕੱਪੜਾ ਲੀੜਾ ਲਿਬੜ ਜਾਂਦਾ। ਅਸੀਂ ਸਰਕਾਰ ਕੋਲੋਂ ਇਹ ਮੰਗ ਮੰਗਦੇ ਆ ਕਿ ਸਾਨੂੰ ਸਫਾਈ ਕਰਨ ਦਾ ਜਿਹੜਾ ਯਤਨ ਕੀਤਾ ਜਾਵੇ।
ਕੁੱਲ ਕਿੰਨੇ ਛੱਪੜ ਨੇ ਇੱਥੇ ਤੇ ਕੀ ਹਾਲਾਤ ਨੇ ਪੂਰੇ ਪਿੰਡ ਦੇ?
ਇੱਥੇ ਕੁੱਲ ਛੱਪੜ ਹੈਗੇ ਛੇ ਸੱਤ ਆ ਜੀ, ਸਾਰੇ ਪੂਰੇ ਭਰੇ ਪਏ ਆ ਫੁੱਲ। ਤੇ ਗਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆ ਤੁਹਾਡੇ ਸਾਹਮਣੇ ਆ ਪਾਣੀ ਫਿਰ ਰਿਹਾ ਆ। ਤੇ ਅਸੀਂ ਸਾਡਾ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਬੁਰਾ ਹਾਲ ਆ। ਬੱਚੇ ਬਿਮਾਰ ਹੋਣ ਡਏ ਆ ਤੇ ਬਜ਼ੁਰਗ ਵੀ ਬਿਮਾਰ ਹੋਣ ਡਏ ਆ, ਤੇ ਕੀੜੇ ਪਏ ਪਏ ਪਾਣੀ ਦੇ ਵਿੱਚ ਉੱਤੇ ਤੁਰੇ ਫਿਰਦੇ। ਅਸੀਂ ਹੁਣ ਬਹੁਤ ਪਰੇਸ਼ਾਨ ਹੋ ਚੁੱਕੇ ਆ ਜੀ।
ਕਿੰਨੇ ਚਿਰ ਕਿੰਨਾ ਚਿਰ ਹੋ ਗਿਆ ਇਸ ਸਮੱਸਿਆ ਨੂੰ?
ਵਾਹਿਗੁਰੂ। ਇਹਨੂੰ ਘੱਟੋ ਘੱਟ ਵੀ ਛੇ ਛੇ ਮਹੀਨੇ ਤੋਂ ਤੇ ਚੱਲ ਰਿਹਾ, ਹੁਣ ਘਰਾਂ ਦੇ ਵਿੱਚ ਤਿੰਨਾਂ ਮਹੀਨਿਆਂ ਤੋਂ ਪਾਣੀ ਫਿਰ ਰਿਹਾ ਆ।
ਇਹ ਹਾਲਾਤ ਬਣੇ ਕਿੱਦਾਂ?
ਇਹ ਹਾਲਾਤ ਬਣੇ ਆ ਜੀ, ਪਿੰਡ ਦੇ ਜਿਹੜੇ ਸਾਡੇ ਪੰਚਾਇਤ ਵਾ, ਉਹਨਾਂ ਨੇ ਜ਼ਿਆਦਾ ਕਰਕੇ ਧਿਆਨ ਨਹੀਂ ਦਿੱਤਾ, ਪੈਪ ਛੋਟੇ ਪਾਏ ਹੋਏ ਆ, ਸਫਾਈ ਵੱਲ ਧਿਆਨ ਨਹੀਂ ਦਿੱਤਾ। ਇਸ ਕਰਕੇ ਸਾਡਾ ਜਿਹੜਾ ਇਹ ਬਲੌਕ ਹੋਏ ਪਏ ਆ, ਪੈਪ ਬਲੌਕ ਹੋਏ ਪਏ ਆ, ਉਹਨਾਂ ਦੇ ਕਾਰਨ ਇਹ ਘਰ ਦੇ ਵਿੱਚ ਘਰਾਂ 'ਚ ਪਾਣੀ ਵੜ ਚੁੱਕਾ ਆ। ਪਾਣੀ ਹੁਣ ਜਾਵੇ ਕਿੱਥੇ? ਹੁਣ ਕ- ਜਿਨ੍ਹਾਂ ਨੇ ਨਹਾਉਣਾ ਧੋਣਾ ਵੀ ਆ, ਸੌ ਗੱਲਾਂ ਬਾਤਾਂ, ਬੱਚੇ ਵੀ ਨਵਾਉਣੇ ਆ, ਭਾਂਡਾ ਠੀਕਰ ਵੀ ਧੋਣਾ, ਸਾਰੇ ਘਰਾਂ ਦੀਆਂ ਜ਼ਰੂਰਤਾਂ ਬਹੁਤ ਜ਼ਿਆਦੀਆਂ। ਪਾਣੀ ਇਸ ਕਰ ਕਿੱਥੇ ਜਾਊਗਾ? ਪਾਣੀ ਤਾਂ ਹੁਣ ਡੋਲਣਾ ਹੀ ਪੈਣਾ। ਤੇ ਇਸ ਕਰਕੇ ਕੋਈ ਛੱਪੜਾਂ ਵੱਲ ਧਿਆਨ ਨਹੀਂ ਦਿੱਤਾ ਗਿਆ। ਛੱਪੜਾਂ ਦਾ ਕਹਿੰਦੇ ਆ ਵੀ ਅਸੀਂ ਲਾ ਦਿੱਤਾ ਆ ਇੱਕ ਕਰੋੜ ਰੁਪਈਆ, ਮੈਨੂੰ ਤਾਂ ਲੱਗਦਾ ਇੱਥੇ ਲੱਖ ਵੀ ਨਹੀਂ ਲੱਗਾ, ਜਿਹੜਾ ਹਾਲ ਸਾਡਾ ਹੋਇਆ ਪਿਆ।
ਸਮੱਸਿਆ ਅੱਗੇ ਮੁੰਡਾ ਦੱਸ ਚੁੱਕਾ ਕਿ ਸਾਡੇ ਪਿੰਡ ਦੇ ਸਾਡੇ ਗਲੀਆਂ ਦੇ ਵਿੱਚ ਪਾਣੀ ਬਹੁਤ ਆ ਚੁੱਕਾ ਹੈ। ਸਾਡੇ ਬੱਚਿਆਂ ਨੂੰ ਸਕੂਲ ਜਾਣਾ ਵੀ ਮੁਸ਼ਕਲ ਆ, ਬੱਚੇ ਬਿਮਾਰ ਹੋ ਰਹੇ ਆ। ਇਹ ਜਿਹੜਾ ਪਾਣੀ ਦੇ ਵਿੱਚ ਕੀਟਾਣੂ ਵੀ ਆ ਚੁੱਕੇ ਆ, ਕਿ ਜਿਹਨਾਂ ਸਾਨੂੰ ਜਿਹਨਾਂ ਦਾ ਸਾਨੂੰ ਬਹੁਤ ਖਤਰਾ ਵਾ ਕਿ ਸਾਨੂੰ ਆਪ ਨੂੰ ਬਿਮਾਰ ਹੋਣ ਜਾਣ ਰਹੇ, ਸਾਡੇ ਬੱਚੇ ਬਿਮਾਰ ਹੋਣ ਡਏ ਆ। ਇਸ ਪਿੰਡ ਵਿੱਚ ਕੋਈ ਪਾਣੀ ਵਾਸਤੇ ਧਿਆਨ ਨਹੀਂ ਦੇ ਰਿਹਾ। ਸਾਨੂੰ ਨਹੀਂ ਪ- ਇਹ ਸਮੱਸਿਆ ਨੂੰ ਸਾਡੇ ਘਰਾਂ 'ਚ ਪਾਣੀ ਆਏ ਨੂੰ ਤਾਂ ਤਿੰਨ ਮਹੀਨੇ ਹੋ ਗਏ, ਉਦੋਂ ਤਾਂ ਕਾਫੀ ਦੇਰ ਹੋ ਗਈ ਆ।
ਕਿੰਨਾ ਚਿਰ ਹੋ ਗਿਆ ਇਸ ਸਮੱਸਿਆ ਨੂੰ? ਤਿੰਨ ਮਹੀਨੇ ਹੋ ਚੁੱਕੇ।
ਤਿੰਨ ਮਹੀਨੇ ਸਾਡੀ ਗਲੀਆਂ 'ਚ ਪਾਣੀ ਆਏ ਨੂੰ ਹੋ ਸਕਿਆ।
ਕਿਸੇ ਨੇ ਪੰਚਾਇਤ ਨਾਲ ਕੋਈ ਸੰਪਰਕ?
ਇਹ ਸਾਨੂੰ ਕੋਈ ਕਹਿੰਦੇ ਪੰਚਾਇਤ ਵਾਲੇ ਖ- ਗੱਲ ਸੁਣਦਾ ਹੀ ਨਹੀਂ। ਆਖਰ ਤੇ ਉਹਨਾਂ ਵੀ ਤਾਂ ਲੰਘਣਾ ਇਸ ਪਾਣੀ ਵਿੱਚ ਦੀ, ਉਹ ਜੇ ਆਪਾਂ ਨੂੰ ਦੱਸਣ ਦੀ ਤਾਂ ਲੋੜ ਹੀ ਨਹੀਂ। ਉਹ ਵੀ ਤੇ ਇਹਦੀ ਲੰਘਦੇ ਹੀ ਆ, ਉਹ ਵੀ ਤਾਂ ਦੇਖਦੇ ਹੀ ਆ ਨਾ। ਤੇ ਫਿਰ ਜਿਹੜਾ ਬੰਦਾ ਦੇਖ ਕੇ ਨਹੀਂ ਕਰਦਾ ਤਾਂ ਉਹਨੂੰ ਦੱਸਣ ਦਾ ਵੀ ਕੀ ਫਾਇਦਾ ਕੋਈ?
ਮਤਲਬ ਸੁਣਵਾਈ ਨਹੀਂ ਹੋ ਰਹੀ ਤੁਹਾਡੀ?
ਨਾ ਜੀ ਨਾ, ਕੋਈ ਸੁਣਦਾ ਹੀ ਨਹੀਂ। ਲੰਘਦਾ ਕਿ ਸਰ ਸਰਪੰਚਾਂ ਦਾ, ਮੈਂਬਰਾਂ ਦਾ, ਸਭ ਦਾ ਤਾਂ ਲੰਘ ਇਹੀ ਆ। ਤੇ ਉਹ ਦੇਖ ਕੇ ਵੀ ਤਾਂ ਕੋਸ਼ਿਸ਼ ਕਰ ਹੀ ਸਕਦੇ ਆ ਕਿ ਸਾਡੇ ਲੋਕਾਂ ਗਰੀਬਾਂ ਦੇ ਰੌਲਾ ਪਾਉਣ ਨਾਲ ਕੋਈ ਜ਼ਿਆਦਾ ਕੋਸ਼ਿਸ਼ ਹੈ।
ਇਹ ਤਾਂ ਕੋਸ਼ਿਸ਼ ਕਰਨੀ ਤਾਂ ਖੁਦ ਵੀ ਕਰ ਸਕਦੇ ਕਿ ਇਹ ਨੁਕਸਾਨ ਆ, ਹਰ ਇੱਕ ਚੀਜ਼ ਦਾ ਨੁਕਸਾਨ ਹੈ, ਬੰਦਿਆਂ ਦਾ ਨੁਕਸਾਨ ਹੈ, ਪਸ਼ੂਆਂ ਦਾ ਨੁਕਸਾਨ ਆ। ਬੱਚੇ ਸਕੂਲ ਜਾਂਦੇ ਡਿੱਗ ਪੈਂਦੇ ਆ, ਉਹਨਾਂ ਦੇ ਯੂਨੀਫਾਰਮਾਂ ਖਰਾਬ ਹੋ ਜਾਂਦੀਆਂ ਵਾ। ਕਿੱਥੇ ਕਿੱਥੇ ਹੁਣ ਕਿਹੜੀ ਕਿਹੜੀ ਮੁਸ਼ਕਲ ਦੱਸੀਏ, ਅਸੀਂ ਹਰ ਤਰ੍ਹਾਂ ਹੀ ਮਜਬੂਰ ਆ। ਬਹੁਤ ਜ਼ਿਆਦਾ ਹੀ ਤੰਗ ਹੈ ਪਾਣੀ ਤੋਂ।
ਭਾਜੀ, ਇੱਥੇ ਪਾਣੀ ਦੀ ਪ੍ਰੋਬਲਮ ਇੰਨੀ ਕੁ ਆ ਕਿ ਬੱਚੇ ਜਾਂਦੇ ਆ, ਬੱਚਿਆਂ ਦੀ ਯੂਨੀਫਾਰਮ ਸਵੇਰ ਨੂੰ ਭੇਜੀ ਦੀ ਆ ਤਿਆਰ ਕਰਕੇ, ਆਉਂਦੇ ਹੋਏ ਬੱਚੇ ਇੱਦਾਂ ਲਿਬੜੇ ਹੁੰਦੇ ਜਿੱਦਾਂ ਗਾਰੇ 'ਚੋਂ ਆਏ ਹੁੰਦੇ। ਨਾ ਇੱਥੇ ਕੋਈ ਇਹ ਪ੍ਰਾਹੁਣਾ ਪੱਛ ਸੱਦ ਸਕਦੇ, ਨਾ ਹੀ ਕਿਤੇ ਆਪ ਜਾ ਸਕਦੇ। ਸਾਡੇ ਕੱਪੜੇ ਲੀੜੇ ਵੀ ਨਹੀਂ ਪਾ ਕੇ ਅਸੀਂ ਚੱਜ ਦੇ ਕਿਤੇ ਜਾ ਸਕਦੇ। ਪਾਣੀ ਗੋਡੇ ਗੋਡੇ ਖੜਾ ਆ, ਘਰਾਂ 'ਚ ਵੜ ਚੁੱਕਾ ਵਾ ਤੇ ਘਰਾਂ 'ਚ ਵੀ ਜਿਹੜਾ ਪਾਣੀ ਆ ਉਹ ਬਾਹਰ ਕੀ ਹੋਣਾ, ਘਰਾਂ 'ਚ ਹੀ ਰਹਿੰਦਾ ਜਿਹੜਾ ਵਰਤਦੇ ਆ। ਬੱਚੇ ਇੰਨੇ ਕੁ ਬ- ਬ- ਅਹ ਬਿਮਾਰ ਹੋ ਗਏ ਨੇ, ਇਨਫੈਕਸ਼ਨਾਂ ਵੱਧ ਗਈਆਂ, ਬੱਚੇ ਬਹੁਤ ਜ਼ਿਆਦਾ ਬਿਮਾਰ ਹੋਏ ਹੋਏ ਆ। ਗੱਡੀ ਇਹ ਸੁੱਕੇ ਥਾਂ ਲਿਆ ਕੇ ਖੜੀ ਕਰੀ ਦੀ ਆ ਵੀ ਬੱਚੇ ਚੱਲ ਸਹੀ ਸਲਾਮਤ ਸੁੱਕੇ ਜਾਣ, ਪਰ ਬੱਚੇ ਜਦੋਂ ਵਾਪਸ ਆਉਂਦੇ ਉਦੋਂ ਥੋੜ੍ਹੀ ਸਾਰੇ ਘਰੇ ਹੁੰਦੇ ਆ, ਬੱਚੇ ਇੱਥੋਂ ਲਿਬੜ ਕੇ ਜਾਂਦੇ ਘਰਾਂ ਨੂੰ।
ਮਤਲਬ ਕਿ ਤੁਹਾਡੇ ਬਿਮਾਰੀ ਫੈਲ ਚੁੱਕੀ ਹੈ ਪਿੰਡ।
ਬਿਮਾਰੀ ਫੈਲ ਚੁੱਕੀ, ਪਰ ਇਹਦੇ ਛੱਪ ਪਾਣੀ ਮੋੜਨ ਦਿਆ ਵਾ ਸਾਰੀਆਂ ਗਲੀਆਂ 'ਚ, ਇੱਕ ਨਹੀਂ ਵੀ ਇੱਕ ਪਾਸੇ ਸਾਰੇ ਮਹੱਲੇ 'ਚ ਪਾਣੀ ਫੈਲਿਆ ਹੋਇਆ।
ਹੁਣ ਕੁੱਲ ਕਿੰਨੇ ਮਹੱਲੇ ਆ ਜਿਹੜੇ ਪ੍ਰ- ਪਾਣੀ ਤੋਂ ਪ੍ਰਭਾਵਿਤ ਹੋਊਗੇ?
ਸਾਡੇ ਮਹੱਲੇ 'ਚ ਸਾਰੇ ਪਾਣੀ ਨਾਲ ਭਰਿਆ ਪਿਆ, ਤਿੰਨ ਮਹੱਲੇ ਹੈਗੇ ਸਭ ਪਾਣੀ ਵਾਲੇ ਹੀ ਆ।
ਤਿੰਨ ਮਹੱਲੇ 'ਚ
ਛੱਪੜ ਸੱਤ ਆ, ਸਾਰੇ ਭਰੇ ਪਏ ਆ, ਕੋਈ ਨਹੀਂ ਹੈਗਾ ਪਾਣੀ ਦਾ।
ਸਾਰੇ ਭਰੇ ਪਏ। ਪੰਚਾਇਤ ਨੇ ਕਦੀ ਧਿਆਨ ਨਹੀਂ ਦਿੱਤਾ ਇਸ ਬਾਰੇ?
ਨਹੀਂ ਭਾਜੀ, ਕਿਸੇ ਪੰਚਾਇਤ ਨੇ ਨਹੀਂ ਦੇਖਿਆ, ਕੋਈ ਨਹੀਂ ਇੱਧਰ ਵੜਦਾ ਸਾਡੇ ਵੱਲ। ਆਪੋ ਆਪਣਾ ਆ ਬਸ, ਕੋਈ ਹੋਦੀਆਂ ਦਾ ਕਹੀਦਾ ਸਾਫ਼ ਕਰ ਦੋ ਜਾਂ ਗਟਰ ਸਾਫ਼ ਕਰ ਦੋ, ਕੋਈ ਨਹੀਂ ਇੱਥੇ ਕਰਦਾ।
ਸਾਨੂੰ ਇੰਨੀ ਕੁ ਮੁਸ਼ਕਿਲ ਆ ਵੀ ਬਹੁਤ ਜ਼ਿਆਦਾ, ਜਿੱਦਾਂ ਨਾ ਮੰਨ ਲਓ ਸਾਡੇ ਗਲੀਆਂ 'ਚ ਦਰਿਆ ਫਿਰਦਾ, ਇਹੀ ਹਾਲ ਬਣਿਆ ਪਿਆ ਜੀ। ਅਸੀਂ ਹੁਣ ਦਰਿਆਈ ਮੁਹੱਲਾ ਹੀ ਕਹਿ ਸਕਦੇ ਹਾਂ ਜੀ। ਸਾਡੇ ਤਕਰੀਬਨ ਦੋ ਤਿੰਨ ਮੁਹੱਲੇ ਸਾਰੇ ਮਜਬੀ ਸਿੰਘਾਂ ਦੇ ਆ ਤੇ ਸਾਰਿਆਂ ਦੇ ਵਿੱਚ ਇੰਨਾ ਪਾਣੀ ਆ ਵੀ ਬਹੁਤ ਜ਼ਿਆਦਾ ਘਰੋਂ ਘਰੀ ਫਿਰਦਾ ਆ। ਹੁਣ ਤਾਂ ਸਾਡੇ ਘਰਾਂ ਦੇ ਵਿੱਚ ਸੱਪ ਵੀ ਆਣ ਕੇ ਵੜਨ ਲੱਗ ਪਿਆ ਜੀ। ਬੜੀ ਮੁਸ਼ਕਿਲ ਆ, ਬੱਚੇ ਬਿਮਾਰ ਹੋ ਗਏ ਆ, ਕੋਈ ਸਕੂਲੇ ਜਾਣ ਦਾ ਕੋਈ ਹੈ ਨਹੀਂ ਗਾ ਹਿਸਾਬ ਕਿਤਾਬ ਸਾਡਾ, ਤੇ ਨਾ ਕੋਈ ਸਾਡੇ ਕੋਈ ਪ੍ਰਾਹੁਣਾ ਪਾਸ਼ੀ ਆਉਂਦਾ ਡਰਦਾ। ਤੇ
ਕੋਈ ਸਿਹਤ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ ਆ ਬੱਚਿਆਂ ਦਾ ਇਲਾਜ ਕਰਨ ਲਈ?
ਨਹੀਂ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ। ਹਾਂਜੀ,
ਕੋਈ ਪੰਚਾਇਤ ਦੇ ਧਿਆਨ ਚ ਲਿਆਂਦਾ ਹੋਵੇ ਤੁਸੀਂ ਇਸ ਬਾਰੇ?
ਪੰਚਾਇਤ ਜੀ ਦੇਖੋ ਜੀ, ਆਪਣੇ ਪਿੰਡ ਦੀ ਪੰਚਾਇਤ ਸਾਰੀ ਇੱਥੇ ਆਪਣੇ ਪਿੰਡ 'ਚ ਹੀ ਰਹਿੰਦੀ ਆ। ਜਦੋਂ ਦੇਖ ਕੇ ਵੀ ਨਹੀਂ ਪਤਾ ਲੱਗਦਾ ਫਿਰ ਕਿਆ ਕੋਈ ਜ਼ਿਆਦਾ ਗੱਲ ਥੋੜ੍ਹੀ ਆ ਜੀ, ਆਪਣੇ ਆਪ ਹੀ ਹੋਣੀ ਚਾਹੀਦਾ ਵਾ ਜਦੋਂ।
ਸਾਰੇ ਛੱਪੜ ਓਵਰਫਲੋ ਹੋਏ ਪਏ ਆ।
ਹਾਂਜੀ ਹਾਂਜੀ, ਸਾਰੀ ਸੱਤ ਛੱਪੜਾਂ ਸੱਤੇ ਇੱਦਾਂ ਹੀ ਆ ਜੀ। ਹਾਂਜੀ, ਤੇ ਪੰਚਾਇਤ ਬਿਲਕੁਲ ਜੀ ਬਿਲਕੁਲ, ਅਸੀਂ ਤੇ ਇਹ ਚਾਹੁੰਦੇ ਆ ਜੀ ਕਿਤੇ ਸਾਡੀ ਚਲੋ ਸਾਡੀ ਵੀ ਜੂਨ ਸੁਧਰ ਜਾਵੇ।
ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੋਈ?
ਬੜਾ ਔਖਾ ਹੋਇਆ ਵਾ ਬੱਚਿਆਂ ਦਾ।
ਸਾਡੇ ਪਾਣੀ ਬੂਹਿਆਂ ਦੇ ਗਾੜੀ ਬਹੁਤ ਆਉਣ ਡਿਆ, ਨਿਆਣੇ ਸਾਡੇ ਬਿਮਾਰ ਹੋਣ ਡਏ ਆ। ਅਸੀਂ ਦੋ ਦੋ ਤਿੰਨ ਤਿੰਨ ਵਾਰੀ ਟੀਕੇ ਲਵਾਤੇ ਆ।
ਕਿਹੜਾ ਪਾਣੀ ਹੈ?
ਇਹ ਪਾਣੀ ਛੱਪੜ ਦਾ ਵਾਪਸ ਆਉਂਦਾ ਵਾ, ਮੀਂਹ ਦਾ ਪਾਣੀ ਆਉਂਦਾ ਵਾ, ਹੋਦੀਆਂ ਦਾ ਪਾਣੀ ਆਉਂਦਾ ਵਾ।
ਸਾਡੇ ਤਾਂ ਨਿਆਣੇ ਰੱਜਣ
ਹੈਂ, ਇੰਨਾ ਸਾਡੇ ਘਰ 'ਚ ਬੁਰਾ ਹਾਲ ਹੋਇਆ ਹੋਇਆ ਵਾ।
ਹਾਂਜੀ, ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ ਸੀ। ਇਸ ਤੋਂ ਪਹਿਲਾਂ ਵੀ ਕੁਝ ਨੋਟਿਸ ਵਿੱਚ ਮੇਰੇ ਕੱਲ੍ਹ ਵੀ ਗੱਲ ਆਈ ਸੀ ਕਿ ਤਲਵੰਡੀ ਚੌਧਰੀਆਂ ਵਿੱਚ ਸਾਡੇ ਕੋਲ ਚਾਰ ਛੱਪੜ ਨੇ ਜਿਹੜੇ ਪਾਣੀ ਨਾਲ ਭਰ ਚੁੱਕੇ ਆ ਤੇ ਓਵਰਫਲੋ ਹੋ ਰਹੇ ਆ। ਮੇਰੀ ਬੀਡੀਓ ਸੁਲਤਾਨਪੁਰ ਲੋਧੀ ਨਾਲ ਗੱਲ ਹੋਈ ਹੈ ਤੇ ਉਹ ਕਹਿ ਰਿਹਾ ਕਿ ਠੀਕ ਹੈ, ਅਸੀਂ ਵਿਦਇਨ ਟੂ ਥ੍ਰੀ ਡੇਜ਼ ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ ਜਿਹੜਾ ਉਹ ਅਸੀਂ ਕੱਢ ਲਵਾਂਗੇ। ਫਿਲਹਾਲ ਅਸੀਂ ਪਾਣੀ ਇੱਥੋਂ ਚੁਕਵਾ ਕੇ ਟੈਂਕਰਾਂ ਰਾਹੀਂ ਜਿਹੜਾ ਉਹ ਕਿਸੇ ਹੋਰ ਜਗ੍ਹਾ ਦੇ ਉੱਤੇ ਇਹਨੂੰ ਪਾ ਦੇਵਾਂਗੇ ਤੇ ਲੋਕਾਂ ਨੂੰ ਫੌਰੀ ਜਿਹੜਾ ਰਿਲੀਫ ਹੈ ਉਹ ਜਲਦੀ ਹੀ ਮਿਲ ਜਾਵੇਗਾ, ਵਿਦਇਨ ਟੂ ਥ੍ਰੀ ਡੇਜ਼।
ਸਰ, ਲੋਕ ਕਹਿ ਰਹੇ ਕਿ ਕੋਈ ਮੈਡੀਕਲ ਸੁਵਿਧਾਵਾਂ ਵੀ ਨਹੀਂ ਪਹੁੰਚੀਆਂ ਉਸ ਏਰੀਏ 'ਚ, ਇਸ ਬਾਰੇ ਦੱਸ ਦਿਓ।
ਦੇਖੋ, ਇਹ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਜੇ ਮੇਰੇ ਕੋਲ ਨਹੀਂ ਹੈ। ਜੇ ਕਿਸੇ ਨੂੰ ਕੋਈ ਜ਼ਰੂਰਤ ਹੈ ਤਾਂ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ, ਮੈਂ ਇਮੀਡੀਏਟਲੀ ਟੇਕ ਅਪ ਕਰ ਲੈਣਾ, ਸਾਡੀ ਟੀਮ ਉੱਥੇ ਚਲੀ ਜਾਂਦੀ ਹੈ।
ਲੋਕਾਂ ਨੇ ਛੱਪੜਾਂ ਨੂੰ ਬਾਹਰ ਰਖਵਾਉਣ ਦੀ ਮੰਗ ਕੀਤੀ ਹੈ ਜੀ।
ਦੇਖੋ, ਇਸ ਦੇਖ ਲਾਂਗੇ, ਜੇ ਫਿਜ਼ੀਬਲ ਹੁੰਦਾ ਹੋਇਆ ਤਾਂ ਡੈਫੀਨੇਟਲੀ ਅਸੀਂ ਇਹਦੇ ਵੱਲ ਵੀ ਜ਼ਰੂਰ ਧਿਆਨ ਦੇ ਦੇਵਾਂਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।